ਆਪਣਾ ਕਿਹੜਾ ਪਿੰਡ ਹੈ?
ਮੇਰਾ ਨਾਮ ਸ਼ਾਮ ਸਿੰਘ ਹੈ ਜੀ।
ਜੀ।
ਫੁੱਲੜਾ ਪਿੰਡ ਹੈ ਮੇਰਾ, ਡਿਸਟ੍ਰਿਕਟ ਪਠਾਨਕੋਟ 'ਚ।
ਜੀ।
ਤੇ ਅਸੀਂ ਜੀ 131 ਗੌਰਮੈਂਟ ਦੇ ਕਹਿਣ ਤੇ ਅਸੀਂ ਝੋਨਾ ਲਾਇਆ ਸੀ ਇਹ, ਹੈ ਕਿ ਨਹੀਂ? ਇਹ ਵੈਰਾਈਟੀ ਜਿਹੜੀ ਇੰਨੀ ਮਾੜੀ ਨਿਕਲੀ ਹੈ ਕਿ ਇਹਦੀ ਅਸੀਂ ਮਹੀਨਾ ਮਹੀਨਾ ਲਾਏ ਦੇ ਹੋ ਗਿਆ, ਇਹਦੀ ਗਰੋਥ ਹੀ ਕੋਈ ਨਹੀਂ ਹੈ, ਹੈ ਨੀ? ਤੇ ਉਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ? ਜੇ ਐਗਰੀਕਲਚਰ ਵਾਲੇ ਜਿਹੜੇ ਉਹਦੇ ਦਵਾਈਆਂ ਪਾਓ, ਹੈ ਨੀ? ਦਵਾਈਆਂ ਪਾਉਣ ਤੇ ਕੀ ਹੈ ਜੀ, ਉਹਦਾ ਕੋਈ ਹੱਲ ਹੀ ਕੋਈ ਨਹੀਂ ਪੱਕਾ ਦੱਸਦੇ, ਉਹ ਤੇ ਫਾਇਦਾ ਕੀ ਉਹਦਾ, ਨਹੀਂ? ਇਹ ਹੈ ਵੀ ਚਲੋ ਅਸੀਂ ਇਹਨੂੰ ਵਾਹੇ ਕਰਦੇ ਹਾਂ ਇਸ ਕਾਰਨ ਕਿ ਬਾਕੀ ਦਾ ਜਿਹੜਾ ਲੋਕਾਂ ਲਾਏ ਦਾ ਉਹਨਾਂ ਬਾਣੇ ਬਾਣੇ ਨਾਲ ਸਾਰੇ ਦੁਨੀਆ ਨੂੰ ਬਾਕੀ ਤੇ ਕਰਨਾ ਦਾ ਨਹੀਂ। ਸਰਕਾਰ ਇਹ ਆ ਵੀ ਚਲੋ ਕੋਈ ਨਾ ਕੋਈ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਨੀ, ਜ਼ਿਮੀਂਦਾਰ ਬਾਰੇ ਸੋਚਣਾ। ਜ਼ਿਮੀਂਦਾਰ ਤਾਂ ਅੱਗੇ ਮਰੇ ਦਾ, ਉਹ ਠੇਕੇ ਤੇ ਪੈਲੀਆਂ ਲੈਣ ਡਿਆ ਜਾਂ ਮਤਲਬ ਕੁਛ ਕਰਨ ਡਿਆ, ਤੇ ਉਹਦੇ ਤੌਰ ਤੇ ਤੇ ਕੋਈ ਨਾ ਕੋਈ ਜ਼ਿਮੀਂਦਾਰ ਦੇ ਬਾਰੇ ਤੇ ਸੋਚਣਾ ਚਾਹੀਦਾ ਸਰਕਾਰਾਂ ਨੂੰ, ਹੈ ਨੀ? ਕਰਜ਼ੇ ਲੈ ਲੈ ਕੇ ਜ਼ਿਮੀਂਦਾਰ ਸੁਸਾਈਡ ਨਹੀਂ ਕਰੂ ਤਾਂ ਕਿਆ ਕਰੂਗਾ, ਹੈ ਨੀ? ਤੇ ਬਸ ਇਹੀ ਹੱਲ ਆ, ਹੋਰ ਬਾਕੀ ਦਾ ਇਹਦੇ ਬਾਰੇ ਕੀ ਆਖਣਾ, ਗੌਰਮੈਂਟ ਨੇ ਕੀ ਦੇਣਾ ਕਿਸੇ ਨੂੰ ਤੇ ਛੱਡਣਾ ਕਿਸੇ ਨੂੰ ਕੀ, ਠੀਕ ਹੈ।
ਹਾਂਜੀ ਮੈਡਮ, ਇੱਕ ਕਿਸਾਨਾਂ ਨੂੰ ਜਿਹੜੀ ਹੈ ਝੋਨੇ ਨੂੰ ਲੈ ਕੇ ਬੜੀ ਪਰੇਸ਼ਾਨੀ ਆ ਰਹੀ ਹੈ, ਉਹ ਇਸ ਚੀਜ਼ ਦੀ ਕਿ ਵੀ ਜਿਹੜਾ ਝੋਨੇ ਦਾ ਸਾਈਜ਼ ਜਿਹੜਾ ਹੈ ਉਹ ਨਹੀਂ ਵੱਧ ਰਿਹਾ। ਤੁਹਾਡੇ ਧਿਆਨ 'ਚ ਹੈ ਮਾਮਲਾ?
ਹਾਂਜੀ ਜੀ, ਸਾਡੇ ਖੇਤੀਬਾੜੀ ਮਹਿਕਮੇ ਦੇ ਵਿੱਚ ਸਾਨੂੰ ਇਹ ਫਾਰਮਰਸ ਨੇ ਸਾਨੂੰ ਕੰਟੈਕਟ ਕੀਤਾ ਸੀ, ਇਹ ਪ੍ਰੋਬਲਮ ਸਾਨੂੰ ਦੱਸੀ ਵੀ ਸੀ। ਸੋ ਸਾਡੇ ਮਹਿਕਮੇ ਵੱਲੋਂ ਵੀ ਟੀਮਾਂ ਅਸੀਂ ਬਣਾਈਆਂ ਸੀ, ਸਾਡੀ ਟੀਮ ਨੇ ਵੀ ਜਾ ਕੇ ਉੱਥੇ ਵਿਜ਼ਿਟ ਕੀਤਾ ਸੀ। ਸੋ ਬੇਸਿਕਲੀ ਕੀ ਹੈ ਕਿ ਇਹ ਬਿਮਾਰੀ ਜਿਹੜੀ ਹੈ ਉਹ ਸਾਡੇ ਕੋਲ ਇੱਕ southern rice black dwarf streak virus ਕਰਕੇ ਹੈ, ਜਿਹਨੂੰ ਆਪਾਂ ਕਹਿੰਦੇ ਕਿ ਸਾਡੀ ਝੋਨੇ ਦੇ ਵਿੱਚ ਮਧਰਾਪਨ ਆ ਰਿਹਾ, ਜਿਹੜਾ ਬੂਟਾ ਹੈ ਉਹਦੀ ਗਰੋਥ ਪ੍ਰੋਪਰ ਨਹੀਂ ਹੋ ਰਹੀ। ਬਾਕੀ ਜਿਹੜੇ ਹੈਲਦੀ ਸਾਡੇ ਕੋਲ ਬੂਟੇ ਨੇ, ਸਵਸਥ ਬੂਟੇ ਨੇ, ਉਹਨਾਂ ਨਾਲੋਂ ਜਿਹੜੀ ਬਿਮਾਰੀ ਵਾਲਾ ਬੂਟਾ ਹੈ ਉਹਦੀ ਜਿਹੜੀ ਗਰੋਥ ਹੈ ਉਹ ਘੱਟ ਹੈ। ਸੋ ਇਹਦਾ ਬੇਸਿਕਲੀ ਜਿਹੜਾ ਕਾਰਨ ਹੈ, ਮੈਂ ਤੁਹਾਨੂੰ ਜਿਵੇਂ ਦੱਸਿਆ ਹੈ ਕਿ ਸਾਡੇ ਕੋਲ ਸਦਰਨ ਬਲੈਕ ਸਟ੍ਰੀਕ ਜਿਹੜਾ ਡਵਾਰਫ ਵਾਇਰਸ ਹੈ ਉਹਦੇ ਕਰਕੇ ਹੈ। ਬਟ ਇਹਦੀ ਕਨਫਰਮੇਸ਼ਨ ਜਿਹੜੀ ਹੈ ਉਹ ਅਸੀਂ ਆਪਣੀ ਨੇਕਡ ਆਈ ਦੇ ਨਾਲ ਨਹੀਂ ਕਹਿ ਸਕਦੇ ਕਿ ਜਿਹੜੀ ਇਹ ਜਿਹੜਾ ਵਾਧਾ ਸਾਡੇ ਕੋਲ ਰੁਕਿਆ ਹੋਇਆ ਹੈ ਜਾਂ ਜਿਹੜਾ ਆਪਣੇ ਕੋਲ ਪੌਦਾ ਜਿਹੜਾ ਵੱਧ ਨਹੀਂ ਰਿਹਾ ਉਹਦਾ ਕਾਰਨ ਇਹ ਹੈ। ਇਹਦੀ ਕਨਫਰਮੇਸ਼ਨ ਇੱਕ ਮੋਲੀਕਿਊਲਰ ਬੇਸਡ RT-PCR test ਹੁੰਦਾ ਹੈ ਜਿਹੜਾ ਲੈਬ ਦੇ ਵਿੱਚ ਹੁੰਦਾ ਹੈ। ਸੋ ਇਸ ਸੰਬੰਧ ਵਿੱਚ ਅਸੀਂ ਜਿਹੜੇ ਸਾਡਾ KVK ਘੋਹ ਹੈ, ਅਸੀਂ ਉਹਨਾਂ ਦੇ ਮਾਹਿਰਾਂ ਨਾਲ ਵੀ ਕੰਟੈਕਟ ਕੀਤਾ ਸੀ। ਸੋ ਉਹਨਾਂ ਵੱਲੋਂ ਵੀ ਸਾਡੇ ਜਿਹੜੇ ਸੈਂਪਲ ਨੇ ਪਠਾਨਕੋਟ ਜ਼ਿਲ੍ਹੇ ਤੋਂ ਲਏ ਗਏ ਨੇ, ਤਾਂ ਲੈਬ ਦੇ ਵਿੱਚ ਉਹਨਾਂ ਨੇ ਟੈਸਟ ਦੇ ਵਿੱਚ ਇਹ ਪਾਇਆ ਕਿ ਹਾਂ, ਇਹ ਬਿਮਾਰੀ ਬੇਸਿਕਲੀ ਕਨਫਰਮਡ ਹੈ। ਬਟ ਮੈਂ ਕਿਸਾਨਾਂ ਨੂੰ ਇੱਥੇ ਦੱਸਣਾ ਚਾਹਾਂਗੀ ਕਿ ਜੇ ਤੁਹਾਡੀ ਫਸਲ ਦੇ ਵਿੱਚ ਜਿਹੜਾ ਬੂਟਾ ਹੈ ਉਹ ਵੱਧ ਨਹੀਂ ਰਿਹਾ, ਉਹ ਮਧਰਾ ਰਹਿ ਰਿਹਾ, ਉਹਦੇ ਹੋਰ ਵੀ ਬਹੁਤ ਸਾਰੇ ਕਾਰਨ ਹੁੰਦੇ ਨੇ। ਸੋ ਇਹ ਬੜਾ ਜ਼ਰੂਰੀ ਹੈ ਕਿ ਸਾਨੂੰ ਉਹਨਾਂ ਕਾਰਨਾਂ ਨੂੰ ਵੀ ਰੂਲ ਆਊਟ ਕਰਨਾ ਹੈ। ਇੱਕਦਮ ਪੈਨਿਕ ਨਹੀਂ ਹੋਣਾ ਕਿ ਜੇ ਗਰੋਥ ਰੁਕ ਗਈ ਹੈ, ਪਹਿਲੇ ਤੁਸੀਂ ਰੂਲ ਆਊਟ ਕਰੋ ਕਿ ਕਿਸੇ ਘਾਟ ਕਰਕੇ ਤਾਂ ਨਹੀਂ ਹੈ।
ਅਸੀਂ ਕਿਸਾਨਾਂ ਨੂੰ ਟਾਈਮ ਟੂ ਟਾਈਮ ਅਸੀਂ ਐਡਵਾਈਜ਼ਰੀ ਉਹਨਾਂ ਨੂੰ ਜਾਰੀ ਕੀਤੀਆਂ ਹੋਈਆਂ। ਤੁਸੀਂ ਇਹ ਦੇਖੋ ਕਿ ਜਿਹੜੀ ਇਹ ਬੂਟਾ ਮਧਰਾ ਰਹਿ ਰਿਹਾ, ਇਹਦਾ ਕਾਰਨ ਬੇਸਿਕਲੀ ਕੀ ਹੈ। ਇੱਕਦਮ ਪੈਨਿਕ ਨਹੀਂ ਹੋਣਾ ਕਿ ਹਾਂਜੀ ਇਹ ਵਾਇਰਸ ਦੇ ਅਟੈਕ ਕਰਕੇ ਹੀ ਹੈ। ਸੋ ਪਹਿਲੇ ਤੁਸੀਂ ਰੂਲ ਆਊਟ ਕਰੋ ਕਿ ਕੋਈ ਇਹ ਬਿਮਾਰੀ ਹੋਰ ਤਾਂ ਨਹੀਂ ਹੈਗੀ। ਜਿਵੇਂ ਸਾਡੇ ਕੋਲ ਮੈਂ ਤੁਹਾਨੂੰ ਦੱਸਿਆ ਕਿ ਕਈ ਵਾਰ ਘਾਟ ਹੋਣ ਕਰਕੇ ਵੀ, ਕਿਸੇ ਤੱਤ ਦੀ ਘਾਟ ਹੋਣ ਕਰਕੇ ਵੀ ਬੂਟਾ ਮਧਰਾ ਹੋ ਜਾਂਦਾ ਹੈ। ਇੱਕ ਸਾਡੇ ਕੋਲ ਇਰਵੀਨੀਆ ਰੋਟ ਬਿਮਾਰੀ ਹੁੰਦੀ ਹੈ, ਬੈਕਟੀਰੀਅਲ ਬਿਮਾਰੀ ਹੈ, ਉਹ ਜੜ੍ਹਾਂ ਨੂੰ ਅਟੈਕ ਕਰਦੀ ਹੈ, ਉਹਦੇ ਕਰਕੇ ਵੀ ਜਿਹੜਾ ਬੂਟਾ ਮਧਰਾ ਰਹਿ ਜਾਂਦਾ ਹੈ। ਸੋ ਪਹਿਲੇ ਤੁਸੀਂ ਇਹ ਦੇਖੋ ਕਿ ਪਾਣੀ ਤੁਸੀਂ ਪ੍ਰੋਪਰ ਦੇ ਰਹੇ ਹੋ, ਤੁਸੀਂ ਯੂਰੀਆ ਪ੍ਰੋਪਰ ਪਾਇਆ, ਜੇ ਸਾਡੇ ਕੋਲ ਨਿਊਟਰੀਐਂਟਸ ਵੀ ਪ੍ਰੋਪਰ ਨਹੀਂ ਹੈ, ਅਸੀਂ ਪਾਣੀ ਵੀ ਨਹੀਂ ਪ੍ਰੋਪਰਲੀ ਲਾਇਆ, ਉਹਦੇ ਕਰਕੇ ਵੀ ਬੂਟਾ ਜਿਹੜਾ ਹੈ ਉਹ ਪੂਰੀ ਗਰੋਥ ਨਹੀਂ ਕਰਦਾ। ਸੋ ਪਹਿਲੇ ਆਪਾਂ ਇਹ ਜਿਹੜੇ ਤਿੰਨ ਚਾਰ ਕਾਰਨ ਨੇ ਉਹਨਾਂ ਨੂੰ ਰੂਲ ਆਊਟ ਕਰ ਲੈਣਾ। ਫਿਰ ਅਸੀਂ ਆਪਣੇ, ਜੇ ਤੁਸੀਂ ਦੇਖਿਆ ਕਿ ਅਸੀਂ ਜੇ ਖਾਦ ਵੀ ਪ੍ਰੋਪਰ ਪਾਈ ਹੈ, ਪਾਣੀ ਵੀ ਪ੍ਰੋਪਰ ਲਾਇਆ, ਕੋਈ ਹੋਰ ਬਿਮਾਰੀ ਵੀ ਨਹੀਂ ਹੈ, ਫਿਰ ਤੁਸੀਂ ਆਪਣੇ ਖੇਤੀ ਮਾਹਿਰ ਨੂੰ ਜਾ ਕੇ ਕੰਟੈਕਟ ਕਰੋ, ਉਹਨਾਂ ਨੂੰ ਇਹ ਪ੍ਰੋਬਲਮ ਬਾਰੇ ਦੱਸੋ। ਸੋ ਫਿਰ ਸਾਡੇ ਵੱਲੋਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਵਾਇਰਸ ਹੈ ਬੇਸਿਕਲੀ ਇਹਨੂੰ ਅਸੀਂ ਨੰਗੇ ਅੱਖ ਦੇ ਨਾਲ ਦੇਖ ਨਹੀਂ ਸਕਦੇ, ਕਿਉਂਕਿ ਵਾਇਰਲ ਡਿਜ਼ੀਜ਼ ਲਈ ਸਾਨੂੰ ਕਨਫਰਮੇਸ਼ਨ ਜਿਹੜੀ ਹੈ ਉਹ ਲੈਬ ਤੋਂ ਹੁੰਦੀ ਹੈ। ਸੋ ਅਸੀਂ KVK ਦੇ ਥਰੂ ਸਾਇੰਟਿਸਟ ਨੂੰ ਕੰਟੈਕਟ ਕਰਕੇ ਤੁਹਾਡੇ ਸੈਂਪਲਸ ਜਿਹੜੇ ਨੇ ਉਹ ਲੈਣਗੇ, ਤਾਂ ਉਹ PAU ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਭੇਜਣਗੇ, ਤਾਂ ਫਿਰ ਉੱਥੋਂ ਜਾ ਕੇ ਕਨਫਰਮ ਹੁੰਦਾ ਹੈ।
ਤੇ ਹੁਣ ਜਿਹੜੇ ਕਿਸਾਨ ਆਪਣੇ ਇੱਥੇ ਪਠਾਨਕੋਟ 'ਚ ਵੇਖਣ ਨੂੰ ਆਇਆ, ਉਹਨਾਂ ਨੇ ਆਪਣਾ ਝੋਨਾ ਵੀ ਜਿਹੜਾ ਬਾਅਦ 'ਚ ਆਇਆ, ਉਹਨਾਂ ਨੂੰ ਕੀ ਰਾਏ ਆ ਔਰ ਕਿਸ ਤਰ੍ਹਾਂ ਬਚਾਇਆ?
ਹਾਂਜੀ, ਦੇਖੋ, ਸਾਡੇ ਨਾਲ ਉਹਨਾਂ ਨੇ ਕੰਟੈਕਟ ਨਹੀਂ ਕੀਤਾ, ਕਿਉਂਕਿ ਅਸੀਂ, ਮੈਂ ਤੁਹਾਨੂੰ ਪਹਿਲੇ ਕਹਿ ਰਹੀ ਹਾਂ ਕਿ ਅਸੀਂ ਫਾਰਮਰਸ ਨੂੰ ਬੇਸਿਕਲੀ ਟਾਈਮ ਟੂ ਟਾਈਮ Har advisory ਜਿਹੜੀ ਉਹ ਜਾਰੀ ਕੀਤੀ ਹੈ ਕਿ ਜੇ ਤੁਹਾਡੇ, ਹੁਣ ਮੈਂ ਇੱਥੇ ਕਿਸਾਨਾਂ ਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਵਾਇਰਸ ਦਾ ਅਟੈਕ ਹੈ, ਇਹਨੂੰ ਬੇਸਿਕਲੀ ਚਿੱਟੇ ਪਿੱਠ ਵਾਲਾ ਟਿੱਡਾ ਜਿਹੜਾ ਨਾ ਉਹ ਉਹਦਾ ਵੈਕਟਰ ਹੁੰਦਾ ਹੈ। ਸੋ ਹੁਣ ਕਿਸਾਨ ਕੀ ਕਰਦੇ ਨੇ, ਕੋਈ ਨਰਸਰੀ ਬੀਜ ਲੈਂਦੇ ਤਾਂ ਘਰ ਜਾ ਕੇ ਬੈਠ ਜਾਂਦੇ ਆ। ਅਸੀਂ ਉਹਨਾਂ ਨੂੰ ਕਹਿੰਦੇ ਕਿ ਹਮੇਸ਼ਾ ਇੱਕ ਫੀਲਡ ਸਰਵੇਲੈਂਸ ਜ਼ਰੂਰ ਇੱਕ ਪ੍ਰੈਕਟਿਸ ਬਣਾਓ, ਤੁਸੀਂ ਇੱਕ ਹੈਬਿਟ ਰੱਖੋ ਕਿ ਤੁਸੀਂ ਜਾ ਕੇ ਦੇਖੋ ਕਿ ਮੇਰੀ ਨਰਸਰੀ ਦੇ ਵਿੱਚ ਕੋਈ ਕੀੜਾ ਮਕੌੜਾ ਤਾਂ ਨਹੀਂ ਹੈਗਾ। ਹੁਣ ਇਹ ਬਿਮਾਰੀ ਬੇਸਿਕਲੀ ਸ਼ੁਰੂ ਤਾਂ ਨਰਸਰੀ ਤੋਂ ਹੀ ਹੋਈ ਹੈ, ਬਟ ਉਹ ਧਿਆਨ ਹੀ ਨਹੀਂ ਦਿੰਦੇ, ਕਿਉਂਕਿ ਇਸ ਬਿਮਾਰੀ ਦਾ ਜਿਹੜਾ ਇਨਕਿਊਬੇਸ਼ਨ ਪੀਰੀਅਡ ਹੁੰਦਾ, ਇਹਦਾ ਮਤਲਬ ਇਹ ਹੈ ਕਿ ਜਦੋਂ ਇਹ ਬਿਮਾਰੀ ਤੁਹਾਡੇ ਫਸਲ ਦੇ ਵਿੱਚ ਆਈ ਹੈ ਤਾਂ ਇਹਦੇ ਸਿੰਪਟਮ ਆਉਣ ਦੇ ਵਿੱਚ ਜਿਹੜਾ ਟਾਈਮ ਹੁੰਦਾ ਹੈ ਉਹ ਸਾਡੇ ਕੋਲ 21 ਦਿਨ ਦਾ ਹੁੰਦਾ ਹੈ। ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਨਰਸਰੀ ਦੇ ਵਿੱਚ ਹੋ ਸਕਦਾ ਕਿ ਇਸ ਕੀੜੇ ਦਾ ਹਮਲਾ ਰਿਹਾ ਹੋਵੇ ਤੇ ਇਸ ਕੀੜੇ ਨੇ ਜਿਹੜੀ ਹੈ ਇਹ ਬਿਮਾਰੀ ਕੀਤੀ ਹੋਵੇ।
ਕਿਸਾਨ ਕਹਿ ਰਹੇ ਨੇ ਕਿ ਇਹ ਜਿਹੜਾ ਇਹ ਬੀਜ 131 ਨੰਬਰ ਐਤਕੀ ਲਗਾਇਆ ਹੈ ਕਿਸਾਨ, ਸਰਕਾਰ ਨੇ ਜਿਹੜਾ ਰਿਕਮੈਂਡ ਕੀਤਾ ਸੀਗਾ ਵੀ ਐਤਕੀ ਇਹ ਲਗਾਓ, ਇਹਦਾ ਝਾੜ ਵੀ ਵੱਧ ਆਏਗਾ।
ਦੇਖੋ, ਮੈਂ ਤੁਹਾਨੂੰ ਇੱਥੇ ਇੱਕ ਪੁਆਇੰਟ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਵਾਇਰਲ ਡਿਜ਼ੀਜ਼ ਹੈ, ਕੋਈ ਵੀ ਵੈਰਾਈਟੀ ਵਾਇਰਲ ਡਿਜ਼ੀਜ਼ ਨੂੰ ਜਿਹੜੀ ਹੈ ਉਹ ਰੈਜ਼ਿਸਟੈਂਟ ਨਹੀਂ ਹੈ। ਇਹਨੇ ਇਕੁਅਲੀ ਹਰ ਇੱਕ ਵੈਰਾਈਟੀ ਨੂੰ ਅਫੈਕਟ ਕੀਤਾ ਹੈ। ਹੁਣ ਫਾਰਮਰ ਇਹਨੂੰ 131 ਨੂੰ ਕਲਪ੍ਰਿਟ ਬਣਾ ਰਹੇ, ਉਹ ਬਿਲਕੁਲ ਗਲਤ ਚੀਜ਼ ਹੈ। 131, 128, ਇਵਨ ਜਿਹੜੀਆਂ ਫਾਰਮਰ ਪ੍ਰਾਈਵੇਟ ਵੈਰਾਈਟੀ ਸੁਪਰੀਮ 110 ਲਗਾ ਰਿਹਾ, ਉਹਦਾ ਵੀ ਰਿਪੋਰਟ ਆਇਆ। ਮੈਂ ਹਰਿਆਣੇ ਦੀ ਨਿਊਜ਼ ਸੁਣੀ ਸੀ, ਹਰਿਆਣੇ ਦੇ ਵਿੱਚ ਜਿੱਥੇ ਪੂਸਾ 44 ਤੇ ਹਾਈਬ੍ਰਿਡ ਝੋਨਾ ਲੱਗਾ, ਉਹਦੇ ਵਿੱਚ ਵੀ ਬਿਮਾਰੀ ਰਿਪੋਰਟ ਹੋਈ ਹੈ। ਸੋ ਤੁਸੀਂ PAU ਦੀ ਸਿਫਾਰਿਸ਼ ਕੀਤੀ ਵੈਰਾਈਟੀਜ਼ ਨੂੰ ਤੁਸੀਂ ਕਲਪ੍ਰਿਟ ਬਣਾ ਰਹੇ ਹੋ, ਇਸ ਚੀਜ਼ ਇੱਕ ਬਹੁਤ ਗਲਤ ਹੈ। ਕਿਉਂਕਿ ਮੈਂ ਤੁਹਾਨੂੰ ਦੱਸ ਰਹੀ ਨਾ ਕਿ ਦੂਸਰੀ ਸਟੇਟਸ ਦੇ ਵਿੱਚ, ਕਿਉਂਕਿ ਹਰਿਆਣਾ ਦੇ ਵਿੱਚ ਵੀ ਸੇਮ ਬਿਮਾਰੀ ਰਿਪੋਰਟ ਹੋਈ ਹੈ, ਉੱਥੇ ਤੁਸੀਂ ਦੇਖੋ ਕਿ ਪੂਸਾ 44 ਤੇ ਹਾਈਬ੍ਰਿਡਸ ਦੇ ਵਿੱਚ ਵੀ ਆਈ ਹੈ। ਸੋ ਕੋਈ ਵੀ ਵੈਰਾਈਟੀ ਮੌਜੂਦਾ ਸਮੇਂ ਦੇ ਵਿੱਚ ਆਪਾਂ ਕਹੀਏ ਕਿ ਇਹ ਰੈਜ਼ਿਸਟੈਂਟ ਹੈ ਇਸ ਵਾਇਰਸ ਨੂੰ, ਕਹਿਣਾ ਗਲਤ ਹੈ। ਠੀਕ ਹੈ।
ਤੁਹਾਡਾ ਕਿਹੜਾ ਪਿੰਡ ਹੈ?
ਇਹ ਪਿੰਡ ਹੈਗਾ ਜੀ ਫੁੱਲੜਾ ਪਿੰਡ ਹੈ।
ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਪੈਂਦਾ, ਨੰਗਲਪੁਰ ਦੇ ਵਿੱਚ।
ਨਾਮ ਤੁਹਾਡਾ? ਤੁਹਾਡਾ ਨਾਮ?
ਮੇਰਾ ਨਾਮ ਅਸ਼ੋਕ ਸਿੰਘ।
ਹਾਂਜੀ ਅਸ਼ੋਕ ਜੀ, ਕੀ ਦਿੱਕਤ ਪਰੇਸ਼ਾਨੀ, ਕੀ ਸਮੱਸਿਆ ਆ ਰਹੀ ਤੁਹਾਨੂੰ, ਕੀ ਆਪਣੀ ਵੀ ਸਾਂਝੀ ਕਰੋ।
ਦਿੱਕਤ ਪਰੇਸ਼ਾਨੀ ਇਹ ਹੈ ਜੀ, ਅਸੀਂ ਲਾਇਆ PR 131 ਵੀ, ਜਿਹੜਾ ਕਿ ਸਰਕਾਰ ਨੇ ਸਾਨੂੰ ਪ੍ਰੋਵਾਈਡ ਕਰਾਇਆ ਵੀ ਇਹਨੂੰ ਮੰਡੀ ਦੇ ਵਿੱਚ ਕੱਟ ਨਹੀਂ ਲੱਗੇਗਾ, ਪੂਰੇ ਰੇਟ 'ਤੇ ਵਿਕੇਗਾ।
ਜੀ। ਹੂੰ।
ਇਹ ਅਸੀਂ ਜਿਹੜਾ ਬੀਜ ਹੈ ਇਹ ਲੁਧਿਆਣਾ ਯੂਨੀਵਰਸਿਟੀ ਤੋਂ ਮੰਗਵਾਇਆ, ਉਹ ਅਸੀਂ ਲਾਇਆ ਸੀ।
ਹੂੰ।
ਇਹ ਬੀਜ ਲਾਇਆ, ਲਾਉਣ ਤੋਂ ਬਾਅਦ ਅੱਜ ਮਹੀਨਾ ਹੋ ਗਿਆ। ਮਹੀਨੇ ਦੇ ਵਿੱਚ ਦੀ ਕੰਡੀਸ਼ਨ ਇਹ ਆ ਗਈ ਕਿ ਬੂਟਾ ਜਿੱਥੇ ਫੈਲਣਾ ਚਾਹੀਦਾ ਉਹ ਤੋਂ ਫੈਲਣ ਦੀ ਬਜਾਏ ਸੁੰਗੜ ਕੇ ਛੋਟਾ ਹੋ ਗਿਆ, ਜ਼ਮੀਨ ਦੇ ਵਿੱਚ ਹੀ ਵੜ ਗਿਆ।
ਹੂੰ।
ਸਾਡਾ ਖੇਤ ਜਿਹੜਾ ਖਾਲੀ ਹੋਈ ਜਾਣ ਦਾ, ਅਤੇ ਜਿਸ ਕਰਕੇ ਮਜਬੂਰ ਹੋ ਕੇ ਸਾਨੂੰ ਇਹ ਦੁਬਾਰਾ ਵਾਹੀ ਕਰਨੀ ਪੈਣ ਦੀ ਹੈ।
ਹੂੰ। ਇਸ ਸਮੱਸਿਆ ਸੰਬੰਧੀ ਤੁਸੀਂ ਖੇਤੀਬਾੜੀ ਅਫਸਰਾਂ ਨਾਲ ਗੱਲ ਕੀਤੀ ਕਿ ਇਹਦਾ ਕੋਈ ਸੁਝਾਅ?
ਉਹਨਾਂ ਨੇ ਸੁਝਾਅ ਸਾਨੂੰ ਇਹ ਦਿੱਤਾ, ਉਹ ਸਾਨੂੰ ਸਪਰੇਅ ਦੱਸਦੇ ਆ, ਇਹਨੂੰ ਸਪਰੇਅ ਕਰੋ ਚੈਸ ਦੀ।
ਹਾਂ। ਹਾਂ ਜੀ।
ਉਹ ਸਪਰੇਅ ਵੀ ਅਸੀਂ ਮੰਗਾਈ ਹੈ। ਕੁਛ ਅਸੀਂ ਅਜੇ ਜਿਹੜਾ ਏਰੀਆ ਨਾ ਉਹ ਰੱਖਿਆ, ਅਸੀਂ ਸਪਰੇਅ ਵਾਸਤੇ ਵੀ ਰੱਖਿਆ, ਸਪਰੇਅ ਵੀ ਕਰਕੇ ਦੇਖਣੀ ਹੈ।
ਹਾਂ।
ਜੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹਦਾ ਕੋਈ ਇਹ ਪੱਕਾ ਹੱਲ ਹੈ, ਉਹ ਕਹਿੰਦੇ ਪੱਕਾ ਹੱਲ ਇਹਦੇ ਵਿੱਚ ਅਸੀਂ ਕੁਛ ਨਹੀਂ ਕਹਿ ਸਕਦੇ ਵੀ ਪੱਕਾ ਹੱਲ ਹੈ ਕਿ ਨਹੀਂ, ਲੇਕਿਨ ਜੋ ਯੂਨੀਵਰਸਿਟੀ ਸਾਨੂੰ ਕਹਿਣ ਦੇ ਵੀ ਇਹਦੀ ਸਪਰੇਅ ਕਰਾਓ, ਉਹਦੇ ਮੁਤਾਬਕ ਤੁਹਾਨੂੰ ਜਿਹੜਾ ਅਸੀਂ ਦੱਸਣ ਦੇ ਹਾਂ ਇਹਦੀ ਸਪਰੇਅ ਕਰੋ।
ਹੂੰ। ਹੂੰ।
ਉਹ ਸਪਰੇਅ ਵੀ ਅਸੀਂ ਲਿਆਂਦੀ, ਅਸੀਂ ਸਪਰੇਅ ਵੀ ਕਰਨੀ ਹੈ ਕੁਛ ਏਰੀਏ ਨੂੰ, ਅਤੇ ਜਿਹੜਾ ਇਹ ਏਰੀਆ ਇਹ ਤਾਂ ਅਸੀਂ ਵਾਹੀ ਕਰਕੇ 3 ਕਿੱਲੇ ਜਿਹੜਾ ਇਹ ਤਾਂ ਅਸੀਂ ਦੁਬਾਰਾ ਲਾਉਣਾ ਹੈ।
ਜੀ।
ਜਿਹੜਾ ਵਾਹੀ
ਤੁਹਾਡਾ ਇੱਥੇ ਕਿੰਨਾ ਰਕਬਾ ਹੈ? ਤੁਹਾਡੇ ਹੋਰ ਕਿਸਾਨ ਜਿਹੜੇ ਸਾਥੀ ਨੇ ਇਲਾਕੇ ਵਿੱਚ ਕਿੰਨਾ ਕੁ ਰਕਬਾ ਹੈ?
ਹੋਰ ਕਿਸਾਨਾਂ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਲੇਕਿਨ ਜਿਹੜਾ ਸਾਡਾ ਆਪਣਾ ਪਰਸਨਲ ਜਿਹੜਾ ਬੀਜ ਅਸੀਂ 131 ਜਿਹੜਾ ਲਾਇਆ ਨਾ, ਅਸੀਂ ਘੱਟ ਤੋਂ ਘੱਟ ਵੀ ਕੋਈ ਤਿੰਨਾਂ ਚਾਰਾਂ ਜ਼ਿਮੀਂਦਾਰਾਂ ਨੇ 20-25 ਕਿੱਲੇ ਜਿਹੜਾ ਲਾਇਆ।
ਜੀ। ਜੀ।
10 ਕਿੱਲੇ ਤਾਂ ਮੇਰਾ ਪਰਸਨਲ ਹੈ।
ਤੋ ਸਾਰੇ ਇਹੀ ਸੇਮ ਹਾਲਾਤ ਨੇ?
ਹਾਂ, ਸਾਰੇ ਬਿਮਾਰੀ ਸਾਰੇ ਹੀ ਪੈ ਗਈ ਹੈ।
ਤੇ ਕੋਈ ਸਰਕਾਰ ਨੂੰ ਮੰਗ ਤੁਹਾਨੂੰ ਕਿ ਤੁਹਾਡੀ ਫਸਲ ਬਰਬਾਦ ਹੋ?
ਸਰਕਾਰ ਤੋਂ ਮੰਗ ਕੀ, ਅਸੀਂ ਤਾਂ ਅੱਗੇ ਮਰਨ ਡਏ, ਸਰਕਾਰ ਤੋਂ ਮੰਗ ਕੀ ਕਰੀਏ? ਸਰਕਾਰ ਨੇ ਇੱਕ ਤੇ ਜ਼ਬਰਦਸਤੀ ਇਹ ਬੀਜ ਸੋਧ ਕੇ ਜੀ ਇਹ ਅਸੀਂ ਸੋਧਿਆ ਹੋਇਆ ਬੀਜ ਹੈ, ਇਹਨੂੰ ਕੋਈ ਬਿਮਾਰੀ ਨਹੀਂ ਹੈ, ਦੂਜਾ ਇਹਦਾ ਰੇਟ ਪੂਰਾ ਮਿਲੇਗਾ।
ਹੂੰ।
ਅਸੀਂ ਤੇ ਡਰਦੇ ਇਸ ਕਰਕੇ ਲਾਇਆ, ਪਿਛਲੀ ਵਾਰੀ ਸਾਨੂੰ ਝੋਨੇ ਦਾ ਕੱਟ ਬਹੁਤ ਜ਼ਿਆਦਾ ਲੱਗਿਆ ਅਤੇ ਸਾਨੂੰ ਕਹਿੰਦੇ ਵੀ ਤੁਸੀਂ ਜਿਹੜੇ ਬੀਜ ਨੇ ਸਰਕਾਰ ਦੇ ਜਿਹੜੇ ਪਾਸ ਕੀਤੇ ਆ ਉਹ ਨਹੀਂ ਲਾਏ, ਉਹਦੇ ਕਰਕੇ ਤੁਹਾਨੂੰ ਕੱਟ ਲੱਗ ਰਿਹਾ।
ਹੂੰ। ਹੂੰ।
ਉਹ ਤੋਂ ਕਰਕੇ ਅਸੀਂ ਇਹ ਲਾਏ ਸੀ, ਅਤੇ ਜਿਹੜਾ ਉਹ ਤਾਂ ਕੱਟ ਲੱਗਣਾ ਸੀ ਮੰਡੀ ਵਾਲਾ, ਉਹ ਤਾਂ ਸਾਡੇ ਕੋਲ ਝੱਲਿਆ ਜਾਣਾ ਸੀ।
ਹੂੰ। ਹੂੰ।
ਜਿਹੜਾ ਸਾਨੂੰ ਇਹ ਕੱਟ ਲੱਗਾ ਹੁਣ ਜਿਹੜਾ ਦੁਬਾਰਾ ਲਾਉਣ ਵਾਲਾ, ਇਹ ਸਾਥੋਂ ਝੱਲਿਆ ਵੀ ਔਖਾ ਹੀ ਜਾਣਾ।
ਹੂੰ।
ਇਹਦੇ ਕਰਕੇ ਇਹ ਤਾਂ ਮਰਨ ਵਾਲੀ ਸਮੱਸਿਆ ਆ ਗਈ। ਜਿਹੜੇ ਕਹਿੰਦੇ ਵੀ ਜ਼ਿਮੀਂਦਾਰ ਮਰਦੇ ਆ, ਇਹਨਾਂ ਕਾਰਨਾਂ ਕਰਕੇ ਜ਼ਿਮੀਂਦਾਰ ਜਿਹੜਾ ਆਤਮ ਹੱਤਿਆ ਕਰਦਾ। ਜਿਸ ਲਈ 20-25 ਕਿੱਲੇ ਫਸਲ ਜੇ ਕਿਸੇ ਜ਼ਿਮੀਂਦਾਰ ਦੀ ਮਰ ਜੇ ਤੇ ਉਹਨੇ ਫਿਰ ਫਾਹ ਹੀ ਲੈਣਾ, ਉਹਨੇ ਕੀ ਕਰਨਾ, ਉਹਦੇ ਕੋਲ ਕੋਈ ਹੱਲ ਨਹੀਂ ਹੈਗਾ।
ਸਰਕਾਰ ਕੋਲ ਕੋਈ ਮੁਆਵਜ਼ੇ ਦੀ ਮੰਗ ਵੀ ਰੱਖਦੇ ਹੋ?
ਮੁਆਵਜ਼ਾ ਸਰਕਾਰਾਂ ਤੋਂ ਕੀ, ਅਸੀਂ ਕੋਈ ਆਸ ਰੱਖਦੇ ਨਹੀਂ ਸਰਕਾਰਾਂ ਤੋਂ ਏਡੀ ਵੱਡੀ, ਅਤੇ ਨਾ ਹੀ ਸਰਕਾਰਾਂ ਨੇ ਕਦੀ ਕੋਈ ਇਹੋ ਜਿਹਾ ਮੁਆਵਜ਼ਾ ਦਿੱਤਾ ਹੀ ਹੈ।
ਹੂੰ।
ਅੱਗੇ ਇੱਕ ਦੋ ਵਾਰੀ ਸਾਨੂੰ ਖਰਾਬਾ ਹੋਇਆ, ਸਾਡਾ ਕਣਕ ਦਾ ਹੋਇਆ, ਹੋਰ ਹੀ ਫਸਲਾਂ ਦਾ ਹੋਇਆ, ਸਰਵਾ ਕਰ ਦਿੰਦੇ ਆ ਕੱਚਾ ਪੱਕਾ ਆ ਕੇ, ਮੁੜ ਕੇ ਕੋਈ ਨਹੀਂ ਪੁੱਛਦਾ ਵੀ, ਅਤੇ ਨਾ ਹੀ ਕਿਸੇ ਨੇ ਦਿੱਤਾ ਅਤੇ ਨਾ ਹੀ ਮਿਲਣਾ। ਅਤੇ ਮੁਆਵਜ਼ਾ ਅਸੀਂ ਕੀ ਕਰਨਾ, ਅਸੀਂ ਤਾਂ ਆਪਣੀ ਲੜਾਈ ਲੜੀ ਜਾਣਦੇ ਹਾਂ। ਹੁਣ ਮਜਬੂਰ ਹੋ ਕੇ ਅਸੀਂ ਵਾਹਣ ਦੇ ਹਾਂ, ਅਸੀਂ ਦੁਬਾਰਾ ਲਾਣ ਦੇ ਹਾਂ। ਹੋਏਗਾ ਕਿ ਬੈਂਕ ਤੋਂ ਹੋਰ ਲਿਮਟਾਂ ਚੁੱਕ ਲਾਂਗੇ, ਹੋਰ ਕਰਜ਼ੇ ਥੱਲੇ ਆਵਾਂਗੇ, ਹੋਰ ਸਰਕਾਰ ਨੂੰ ਫਾਇਦਾ ਦੇਵਾਂਗੇ, ਵਿਆਜ ਭਰਾਂਗੇ ਲਿਮਟਾਂ ਦਾ, ਬਸ ਇਹੀ ਹੈ, ਹੋਰ ਤਾਂ ਕੋਈ ਹੱਲ ਨਹੀਂ ਹੈ ਸਾਡੇ ਕੋਲ।